ਖੇਤਾਂ ਵਿੱਚੋਂ ਉੱਠਦਾ ਇਹ ਧੂੰਆਂ ਹਵਾ ਦੇ ਵਿੱਚ ਜ਼ਹਿਰ ਘੋਲ ਰਿਹਾ ਹੈ। ਝੋਨੇ ਦੀ ਕਟਾਈ ਤੋਂ ਬਾਅਦ ਸ਼ੁਰੂ ਹੋਇਆ ਅੱਗ ਤੇ ਧੂੰਏਂ ਦਾ ਇਹ ਖੇਡ ਅਜੇ ਤੱਕ ਸ਼ਾਂਤ ਨਹੀਂ ਹੋਇਆ ਤੇ ਇਹ ਕਈ ਹਾਦਸਿਆਂ ਦੀ ਵਜ੍ਹਾ ਵੀ ਬਣ ਰਿਹਾ ਹੈ। ਕੁਝ ਅਜਿਹਾ ਹੀ ਹੋਇਆ ਮੋਗਾ ਦੇ ਵਿੱਚ, ਜਿੱਥੇ ਇੱਕ ਕਿਸਾਨ ਗੁਰਪ੍ਰੀਤ ਸਿੰਘ ਨੇ ਜਦੋਂ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾਈ ਤਾਂ ਉਸੇ ਦੌਰਾਨ ਖੇਤਾਂ ਦੇ ਵਿੱਚੋਂ ਲੰਘ ਰਹੀ ਇੱਕ ਮਹਿਲਾ ਜਸਵੀਰ ਕੌਰ ਅੱਗ ਦੀ ਚਪੇਟ ਵਿੱਚ ਆ ਗਈ ਤੇ ਕੁਝ ਹੀ ਸਮੇਂ ਬਾਅਦ ਦਮ ਵੀ ਤੋੜ ਗਈ।
ਘਰੋਂ ਜਾ ਵੜੀ ਇੱਧਰੋਂ ਜੀ, ਚਾਚੇ ਮੇਰੇ ਘਰੇ ਜਾਂਦੀ ਪਈ ਸੀਗੀ ਅਤੇ ਉਹਨਾਂ ਜ਼ਿਮੀਂਦਾਰ ਨੇ ਅੱਗ ਲਾ ਕੇ ਪਾਸੇ ਹੋ ਗਿਆ ਜੀ। ਅਤੇ ਉਹ ਜਦੋਂ ਧੂੰਆਂ ਚੜ੍ਹਿਆ ਅੱਗਾਂ ਨੂੰ, ਅੱਖਾਂ ਨੂੰ, ਅਤੇ ਧੂੰਏ ਕਾਰਨ ਵਿੱਚ ਡਿੱਗ ਪਈ ਅੱਗ ਦੇ, ਜਗ੍ਹਾ ਨੀਵੀਂ ਸੀਗੀ ਅਤੇ ਉਹ ਮੱਚ ਗਈ, ਸਾਰਾ ਪਿੰਡਾ ਮੱਚ ਗਿਆ ਜੀ। ਜਦੋਂ ਪਾਸੇ ਗੁਆਂਢੀ ਨੇ ਚੱਕੀ ਵਿੱਚੋਂ ਅੱਗ ਤੋਂ ਆ ਕੇ, ਅਤੇ ਉਹ ਡਰਾਈਵਰ ਸੀਗੇ ਬੱਸਾਂ ਬੁੱਸਾਂ ਵਾਲੇ, ਉਹਨਾਂ ਚੱਕੀ ਨਾਲ ਮਦਦ ਕਰੀ, ਫਿਰ ਘਰੇ ਲਿਆਂਦੀ। ਫਿਰ ਅਸੀਂ ਹਸਪਤਾਲ 'ਚ 2-2:30 ਵਜੇ ਹਸਪਤਾਲ ਦਾ ਇੱਥੇ ਕਿਤੇ ਲਿਆਂਦੀ। ਇਹਨਾਂ ਨੇ ਸਾਨੂੰ ਉੱਥੇ ਭੇਜਤਾ, ਉੱਥੇ ਫਰੀਦਕੋਟ। ਫਰੀਦਕੋਟ ਵਾਲੇ ਗਾਂਹ ਚੰਡੀਗੜ੍ਹ ਭੇਜਤਾ। ਚੰਡੀਗੜ੍ਹ ਰਾਹ 'ਚ ਪੂਰੀ ਹੋ ਗਈ।
ਪੁਲਿਸ ਨੇ ਪਰਾਲੀ ਨੂੰ ਅੱਗ ਲਾਉਣ ਵਾਲੇ ਕਿਸਾਨ ਦੇ ਉੱਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪਰਚਾ ਦਰਜ ਕਰ ਦਿਆ ਜੀ।
किस धारा के तहत?
304 ਦੇ ਖਿਲਾਫ, ਗੁਰਪ੍ਰੀਤ ਸਿੰਘ ਦੇ ਖਿਲਾਫ, ਜਿਸ ਨੇ ਅੱਗ ਲਾਈ ਸੀ ਪਰਾਲੀ।
किसके खिलाफ मामला दर्ज किया गया?
ਦੋ ਮੁਕੱਦਮੇ ਦਰਜ ਖਿਲਾਫ ਉਹਦੇ ਕਰਤੇ ਆ, ਪਹਿਲਾਂ ਪਰਾਲੀ ਨੂੰ ਅੱਗ ਲਾਉਣ ਦਾ, ਦੂਜਾ ਜੋ ਜਨਾਨੀ ਕੀ ਮੌਤ ਹੁੰਦਾ ਜੀ।
ਨਾ ਸਿਰਫ ਮੋਗਾ ਬਲਕਿ ਪੰਜਾਬ ਭਰ ਦੇ ਵਿੱਚ ਕਿਸਾਨ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾ ਰਹੇ ਨੇ। ਕਿਸਾਨਾਂ ਦਾ ਤਰਕ ਹੈ ਕਿ ਉਹਨਾਂ ਦੇ ਕੋਲ ਹੋਰ ਕੋਈ ਬਦਲ ਨਹੀਂ, ਮਸ਼ੀਨਰੀ ਕਾਫੀ ਮਹਿੰਗੀ ਹੈ ਤੇ ਜੋ ਮਸ਼ੀਨਾਂ ਸਰਕਾਰ ਨੇ ਮੁਹੱਈਆ ਕਰਵਾਈਆਂ ਨੇ ਉਹਨਾਂ ਦੀ ਗਿਣਤੀ ਘੱਟ ਹੋਣ ਕਾਰਨ ਉਹਨਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ।
ਸਾਨੂੰ ਪਤਾ ਹੈ ਜੀ ਵੀ ਅਸੀਂ ਝੋਨੇ ਨੂੰ, ਪਰਾਲੀ ਨੂੰ ਅੱਗ ਲਾਉਣਾ ਹੈ, ਵੀ ਇਹਦੇ ਨਾਲ ਪੋਲਿਊਸ਼ਨ ਪੈਦਾ ਹੋ ਰਿਹਾ ਹੈ, ਪਰ ਇਹਦਾ ਹੱਲ ਵੀ ਕੋਈ ਹੈ ਨਹੀਂ। ਇੱਕ ਕਿਸਾਨ ਕਿੰਨੀ ਕੁ ਪਰਾਲੀ ਕਿੱਥੇ ਇਕੱਠੀ ਕਰੂਗਾ? ਜੇ ਗੌਰਮੈਂਟ ਕੋਈ ਇਹਦਾ ਹੱਲ ਕਰੇ, ਮਸ਼ੀਨਾਂ ਦੇਵੇ ਕਿਸਾਨਾਂ ਨੂੰ, ਤੇ ਮਸ਼ੀਨਾਂ ਵੀ ਹੁਣ ਜੇ ਪਿੰਡ 'ਚ ਦੋ ਮਸ਼ੀਨਾਂ ਦੇਤੀਆਂ, ਉਹ ਕੀ ਕਰਨਗੀਆਂ? ਦੋ ਮਸ਼ੀਨਾਂ ਨਾਲ ਤਾਂ ਕੁਝ ਵੀ ਨਹੀਂ ਹੋਣਾ ਹੈਗਾ। ਦੋ ਮਸ਼ੀਨਾਂ ਜਦੋਂ ਤੱਕ ਇੱਕ ਕਿਸਾਨ ਤੋਂ ਦੂਜੇ ਕਿਸਾਨ ਦੀ ਵਾਰੀ ਆਉਣੀ ਆ ਤੇ ਵਾਹਣ ਚੋਂ ਗਿੱਲ ਖੁਸ਼ਕ ਹੋ ਜਾਣੀ ਆ, ਅੱਗੇ ਕਣਕ ਨਹੀਂ ਹੋਣੀ। ਇਹ ਤਾਂ ਮਜਬੂਰ ਆ ਅਸੀਂ ਤਾਂ ਅੱਗ ਲਾਉਣ ਨੂੰ।
ਜੀ ਮੈਂ ਪੜ੍ਹਿਆ ਲਿਖਿਆ ਵੀ ਹਾਂ ਜੀ, ਮੈਂ ਪਲੱਸ 2 ਕੀਤੀ ਹੈ ਜੀ ਸੰਨ 68 ਦੇ ਵਿੱਚ ਤੇ ਮੈਨੂੰ ਪਤਾ ਸਾਰਾ ਇਸ ਬਾਰੇ ਜੀ, ਪਰ ਫਿਰ ਮਜਬੂਰੀ ਸਾਨੂੰ ਕਰਨਾ ਪੈਂਦਾ, ਅਸੀਂ ਵੀ ਇਹ 'ਚ ਧੂੰਆਂ ਦੇ ਰਹਿੰਦੇ ਹਾਂ ਜੀ। ਕੋਈ ਉਹ ਹੱਲ ਨਹੀਂ ਗਾ ਜੀ। ਅਸੀਂ ਤਾਂ ਵੱਢ ਕੇ ਰੀਪਰ ਮਾਰ ਕੇ ਤੇ ਕਰਦੇ ਹਾਂ, ਅੱਗ ਲਾ ਕੇ ਤੇ ਥੋੜ੍ਹਾ ਸੌਖਾ ਹੁੰਦੇ ਹਾਂ, ਸਾਨੂੰ ਖਰਚਾ ਘੱਟ ਪੈਂਦਾ ਜੀ, ਕਿਰਾਏ 'ਤੇ ਸਾਰਾ ਕੁਝ ਕਰਨਾ ਪੈਂਦਾ ਤੇ ਕਿਰਾਏ ਵਾਲੇ ਨੂੰ ਵੇਖ ਲਓ ਵੀ ਤੁਸੀਂ ਹਿਸਾਬ ਲਓ 300-400 ਰੁਪਈਆ ਇੱਕ ਕੇਰਾਂ ਵਾਹੀ ਦਾ ਲੈਂਦੇ ਆ ਤੇ ਮੈਂ ਇੰਨੀ ਜੋਗਾ ਹੈ ਨਹੀਂਗਾ।
ਜਿਹੜਾ ਹੁਣ ਇਹ ਸ਼ੁਰੂ ਕਰਿਆ ਸਰਕਾਰ ਨੇ, ਇਹ ਪ੍ਰਬੰਧ ਇਹ ਵੱਡੀ ਪੱਧਰ ਤੇ ਹੋਣਾ ਚਾਹੀਦਾ। ਮਸ਼ੀਨਾਂ ਜ਼ਿਆਦਾ ਆਉਣੀਆਂ ਚਾਹੀਦੀਆਂ ਨੇ। ਇਹ ਇੰਨੀਆਂ ਮਸ਼ੀਨਾਂ ਨੂੰ ਕੰਟਰੋਲ ਨਹੀਂ ਕਰ ਸਕਦੀਆਂ। ਹਜੇ ਵੀ ਲੋਕ ਮਜਬੂਰੀ ਬਸ ਅੱਗ ਲਾਉਣਗੇ, ਕਿਸੇ ਦਾ ਜੀ ਨਹੀਂ ਕਰਦਾ ਅੱਗ ਲਾਉਣ ਨੂੰ।
सरकार बोलती है कि चॉपर, श्रेडर या रोटावेटर ये मशीनरी है, किसान ले ले, उससे इसका निपटारा करे। वो मशीनरी बड़ी महंगी है और उसको जो बड़ा ट्रैक्टर है वो खींचता है। इसके अलावा एक पराली बांधने वाले की गट्ठे बांधने वाली जो मशीन आई है, उसका जो सारा प्रोजेक्ट है वो 40 से लेके 50 लाख रुपए तक है, जो कि हर एक किसान के बस का रोग नहीं है।
ਸਵਾਲ ਇਹ ਵੀ ਉੱਠ ਰਹੇ ਨੇ ਕਿ ਪੰਜਾਬ ਦਾ ਇਹ ਧੂੰਆਂ ਦਿੱਲੀ ਤੱਕ ਮਾਰ ਕਰ ਰਿਹਾ ਏ, ਪਰ ਕਿਸਾਨਾਂ ਦਾ ਤਰਕ ਹੈ ਕਿ ਉਹ ਤਾਂ ਪਿਛਲੇ ਕਈ ਦਹਾਕਿਆਂ ਤੋਂ ਪਰਾਲੀ ਨੂੰ ਅੱਗ ਲਾ ਰਹੇ ਨੇ, ਪਰ ਪਹਿਲਾਂ ਤਾਂ ਕਦੇ ਇਹ ਧੂੰਆਂ ਦਿੱਲੀ ਨਹੀਂ ਪੁੱਜਿਆ। ਇਸ ਵਾਰੀ ਅਜਿਹਾ ਕਿਉਂ ਹੋ ਰਿਹਾ ਹੈ?
ये तो 15-20 साल से पहले ही चलता है आग लगाने का, इसी बारी तो नहीं। इस बार तो 15-20% लोगों ने रोटावेटर से सो हैप्पी सीडर से भी बिजाई की है, पर धुआं उससे भी ज़्यादा बढ़ता जा रहा है।
20-25 साल से जो पराली को आग लगती है तभी तो कोई दिल्ली में प्रदूषण हुआ नहीं। अब जो वो रौला पा रहे हैं, इस बार तो इतना भी हुआ कि 3-4 साल से अब तक 15% जो पराली है उसको आग नहीं लगाई जाती। किसान उसका निपटारा हाथ से कर लेता है, लेकिन ये किसान की मजबूरी है। जब सरकार हमें इसका कोई बदल दे देगी तो हम इसको आग नहीं लगाएंगे।
ਹਰ ਪਾਸੇ ਫੈਲ ਰਹੇ ਇਸ ਧੂੰਏਂ ਨਾਲ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਇਹ ਧੂੰਆਂ ਆਏ ਦਿਨ ਸੜਕੀ ਹਾਦਸਿਆਂ ਦੀ ਵਜ੍ਹਾ ਬਣ ਰਿਹਾ ਹੈ। ਅੱਖਾਂ ਵਿੱਚ ਜਲਣ, ਸਾਹ ਦੀਆਂ ਬਿਮਾਰੀਆਂ ਤੇ ਖਾਸ ਕਰਕੇ ਦਮੇ ਦੇ ਮਰੀਜ਼ਾਂ ਨੂੰ ਇਸ ਧੂੰਏਂ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
देखता नहीं आगे जब जा रहे सफर करते हैं, पता नहीं आगे से कोई चीज़ तेज आ रही है, नहीं आ रही, पता नहीं चलता।
ਇਹਦੇ ਨਾਲ ਦੋ ਤਾਂ ਦਾ ਐਕਸੀਡੈਂਟ ਹੋਇਆ ਆਪਣੇ ਦੀ ਸਮਾਜ ਦੇ ਚੰਨੂਆਂ ਨੇ ਜੀ, ਦੋ ਮੌਤਾਂ ਹੋ ਗਈਆਂ ਜੀ।
ਧਰਮਕੋਟ ਕੋਲ, ਧਰਮਕੋਟ।
ਉੱਥੇ ਅੱਗ ਲੱਗੀ ਵੀ ਸੀਗੀ ਐ ਤੇ ਜੋ ਕੋਲ ਦੀ ਲੰਘਾਉਣ ਲੱਗੇ, ਮੂਹਰੇ ਗਊ ਆ ਗਈ ਤੇ ਵਿੱਚ ਵੱਜੀ ਤੇ ਦੋਨੇ ਮੌਤਾਂ ਹੋ ਗਈਆਂ ਜੀ।
ये धुएं से दिखना भी बंद हो जाता है।
ਹਾਂਜੀ ਹਾਂ, ਕੌੜਾ ਬਹੁਤ ਧੂੰਆਂ ਇਹ।
ਹਾਂਜੀ ਹਾਂਜੀ। ਇਸ ਨਾਲ ਬਿਮਾਰੀਆਂ ਫੈਲਦੀਆਂ ਹਨ ਤੇ ਇਸ ਨਾਲ ਕਹਿੰਦਾ ਐਕਸੀਡੈਂਟ ਵਗੈਰਾ ਵਗੈਰਾ ਬਹੁਤ ਜ਼ਿਆਦਾ ਹੁੰਦੇ ਆ। ਇਹ ਧੂੰਆਂ ਲਾਉਣ ਲੱਗੇ ਹਵਾ ਦਾ ਕੋਈ ਕਾਰਨ ਨਹੀਂ ਵੇਂਹਦੇ ਵੀ ਹਵਾ ਕਿੱਧਰ ਨੂੰ ਚੱਲ ਰਹੀ ਹੈ। ਇਹ ਕਹਿਣਾ ਬਿਲਕੁਲ ਕਹਿਣਾ ਗਲਤ ਹੈ।
ਕਿਸਾਨਾਂ ਦੇ ਵੱਲੋਂ ਲਗਾਤਾਰ ਪਰਾਲੀ ਨੂੰ ਅੱਗ ਲਾਉਣ ਤੇ ਉਸ ਕਾਰਨ ਵੱਧ ਰਹੇ ਧੂੰਏਂ ਦੇ ਕਾਰਨ ਆਮ ਲੋਕਾਂ ਨੂੰ ਜੋ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਨੂੰ ਬਿਆਨ ਕਰਨ ਲਈ ਬਠਿੰਡਾ ਦੇ ਵਿੱਚ ਲੋਕ ਸੜਕਾਂ ਦੇ ਉੱਤੇ ਉਤਰੇ। ਮੂੰਹ ਦੇ ਉੱਤੇ ਮਾਸਕ ਤੇ ਮੋਢੇ ਉੱਤੇ ਟੰਗੇ ਆਕਸੀਜਨ ਦੇ ਸਿਲੰਡਰਾਂ ਨਾਲ ਬਠਿੰਡਾ ਵਾਸੀਆਂ ਨੇ ਆਪਣਾ ਰੋਸ ਜਤਾਇਆ।
ਜਿਹੜਾ ਕਹਿੰਦੇ ਵੀ ਸਵਸਥ ਭਾਰਤ ਹੈ, ਸਵਸਥ ਭਾਰਤ ਦੇ ਵਿੱਚ ਸਾਨੂੰ ਸਾਹ ਲੈਣਾ ਔਖਾ ਹੋ ਗਿਆ। ਤੁਹਾਡੇ ਸਾਹਮਣੇ ਅਸੀਂ ਦੇਖਿਆ, ਮੈਂ ਆਪਦੇ ਬੱਚਿਆਂ ਨੂੰ ਸਕੂਲ ਛੱਡਣ ਲਈ ਗਿਆ, ਉਹਨਾਂ ਦੇ ਮਾਸਕ ਬੰਨੇ, ਮੇਰੇ ਨਾਲ ਆਕਸੀਜਨ ਲੱਗਿਆ ਹੋਇਆ। ਹੁਣ ਇੱਕ ਇਹੋ ਜਿਹਾ ਟਾਈਮ ਆ ਗਿਆ ਕਿ ਸਾਨੂੰ ਆਕਸੀਜਨ ਲਾ ਕੇ ਸੜਕਾਂ ਤੇ ਚੱਲਣਾ ਪਿਆ ਕਰੂਗਾ। ਉਹੀ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਤੇ ਸ਼ਹਿਰ ਦੇ ਵਿੱਚ ਜੇ ਅਸੀਂ ਅਫਸਰਾਂ ਨੂੰ ਕਹਿੰਦੇ ਹਾਂ ਭਾਈ ਸਾਡੇ ਨਾਲ ਐਂ ਹੋ ਰਿਹਾ, ਪਰਾਲੀ ਜਲ ਰਹੀ ਆ, ਹੋ ਰਿਹਾ, ਉਹ ਕਹਿੰਦੇ ਸਾਡੇ ਕੋਲ ਲਿਖਤ ਕੋਈ ਸ਼ਿਕਾਇਤ ਨਹੀਂ। ਜਦੋਂ ਆਸਮਾਂ ਹੀ ਸਾਰਾ ਧੂਏ ਨਾਲ ਹੋਇਆ ਪਿਆ ਤੇ ਹਜੇ ਵੀ ਲਿਖਤ ਦੇ ਵਿੱਚ ਸ਼ਿਕਾਇਤ ਚਾਹੀਦੀ ਹੈ। ਅਸ਼ਵਥਾਮਾ ਜਿਹੜੇ ਬੰਦੇ ਸਾਹ ਦੇ ਮਰੀਜ਼ ਆ, ਉਹ ਇੰਨੇ ਪਰੇਸ਼ਾਨ ਆ, ਘਰਾਂ ਚੋਂ ਨਹੀਂ ਨਿਕਲ ਰਹੇ, ਘਰ ਦੇ ਵਿੱਚ ਦੁਬਕੇ ਫਿਰਦੇ ਆ ਲੋਕ।
ਪ੍ਰਸ਼ਾਸਨ ਦੀ ਮਨਾਹੀ ਦੇ ਬਾਵਜੂਦ ਵੀ ਕਿਸਾਨਾਂ ਵੱਲੋਂ ਖੇਤਾਂ 'ਚ ਪਰਾਲੀ ਨੂੰ ਅੱਗ ਲਾਉਣਾ ਲਗਾਤਾਰ ਜਾਰੀ ਹੈ। ਸਾਲਾਂ ਤੋਂ ਕਿਸਾਨ ਇਸੇ ਤਰ੍ਹਾਂ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾ ਰਹੇ ਨੇ, ਪਰ ਅੱਜ ਤੱਕ ਸਰਕਾਰ ਤੇ ਪ੍ਰਸ਼ਾਸਨ ਇਸ ਨੂੰ ਕੰਟਰੋਲ ਕਰਨ ਦੇ ਵਿੱਚ ਨਾਕਾਮ ਸਾਬਤ ਹੋਏ ਨੇ।